ਨਾਨਕ ਦਾਸ ਸੰਤ ਪਾਛੈ ਪਰਿਓ ਨਾਨਕ।
ਜਿਹੜੇ ਬੱਚਿਆਂ ਵਾਸਤੇ ਆਉਂਦੇ ਨੇ, ਉਹ ਲੰਗਰ ਛਕਣ, ਕੋਈ ਤੋੜ ਨਹੀਂ। ਇਹ ਗੁਰੂ ਦੀ ਕਿਰਪਾ ਨਾਲ ਸਭ ਕੁਝ ਚੱਲਣਾ ਹੈ। ਨਾ ਮੈਂ ਚਲਾ ਸਕਦਾ, ਨਾ ਤੁਸੀਂ ਚਲਾ ਸਕਦੇ। ਤੁਹਾਡੀ ਇੰਨੀ ਬੜੀ ਮਿਹਰਬਾਨੀ ਹੈ।
ਸੁਲਤਾਨਵਿੰਡ ਸਥਿਤ ਟੈਂਪਲ ਕਲੋਨੀ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਅਕੈਡਮੀ ਦੇ ਨਵੇਂ ਸੈਸ਼ਨ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਅਕੈਡਮੀ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਅਕੈਡਮੀ ਦੇ ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ। ਦੱਸ ਦਈਏ ਕਿ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਅਕੈਡਮੀ ਲੋੜਵੰਦ ਬੱਚਿਆਂ ਨੂੰ ਮੁਫਤ ਰਿਹਾਇਸ਼, ਖਾਣਾ, ਵਰਦੀਆਂ, ਕਾਪੀਆਂ, ਕਿਤਾਬਾਂ ਅਤੇ ਪੜ੍ਹਾਈ ਦਾ ਪ੍ਰਬੰਧ ਕਰਦੀ ਹੈ। ਕੋਈ ਵੀ ਬੱਚਾ ਜੋ ਪੜ੍ਹਨ ਦਾ ਚਾਹਵਾਨ ਹੈ ਪਰ ਆਰਥਿਕ ਤੰਗੀ ਦੇ ਕਾਰਨ ਪੜ੍ਹ ਨਹੀਂ ਪਾਉਂਦਾ, ਉਹਨਾਂ ਬੱਚਿਆਂ ਨੂੰ ਇਹ ਅਕੈਡਮੀ ਮੁਫਤ ਸਿੱਖਿਆ ਪ੍ਰਦਾਨ ਕਰਕੇ ਉਹਨਾਂ ਦਾ ਭਵਿੱਖ ਸੰਵਾਰ ਰਹੀ ਹੈ। ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਅਕੈਡਮੀ ਸਾਬਕਾ ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਸੱਜਣ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਦੱਸ ਦਈਏ ਕਿ ਭਾਈ ਸੱਜਣ ਸਿੰਘ ਜੀ ਕਹਿੰਦੇ ਹਨ ਕਿ ਉਹ ਬੱਚੇ ਜੋ ਕਿ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੇ ਨੇ, ਲੇਕਿਨ ਆਰਥਿਕ ਤੰਗੀ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪੜ੍ਹਨ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਉਹ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਅਕੈਡਮੀ ਵਿੱਚ ਦਾਖਲਾ ਲੈ ਸਕਦੇ ਹਨ। ਦੱਸ ਦਈਏ ਕਿ ਹੁਣ 2025 ਦੇ ਨਵੇਂ ਸੈਸ਼ਨ ਦੀ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਅਕੈਡਮੀ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਲਗਾਤਾਰ ਕਈ ਬੱਚੇ ਇੱਥੋਂ ਵਿੱਦਿਆ ਹਾਸਲ ਕਰਕੇ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਵਿੱਚ ਨੌਕਰੀਆਂ ਕਰ ਰਹੇ ਨੇ ਔਰ ਇਹ ਅਕੈਡਮੀ ਲਗਾਤਾਰ ਬੱਚਿਆਂ ਨੂੰ ਸਿੱਖਿਅਤ ਕਰਕੇ ਉਹਨਾਂ ਦੇ ਭਵਿੱਖ ਸਵਾਰਨ ਵਿੱਚ ਮਦਦ
ਸਾਡਾ ਠੇਕਾ ਉੱਥੇ ਪਿਆ ਜ਼ਮੀਨ ਦਾ, ਸਾਰਾ ਚੁੱਕ ਲਓ। ਮੇਰੇ ਕਹਿਣ ਦਾ ਮਤਲਬ ਕਾਹਦੇ ਲਈ? ਇਹ ਤੁਹਾਡੇ ਵਾਸਤੇ ਕੀਤਾ ਸਭ ਕੁਝ। ਜੇ ਤੁਸੀਂ ਸਾਨੂੰ ਸਹਿਯੋਗ ਨਾ ਦਿਓ, ਜੇ ਤੁਸੀਂ ਪੜ੍ਹਨ ਵੱਲ ਧਿਆਨ ਨਾ ਦਿਓ, ਤੁਸੀਂ ਲੜਾਈਆਂ ਵੱਲ ਧਿਆਨ ਦਿਓ, ਤੁਸੀਂ ਸ਼ਰਾਰਤਾਂ ਵੱਲ ਧਿਆਨ ਦਿਓ, ਫਿਰ ਤੁਸੀਂ ਪੜ੍ਹ ਨਹੀਂ ਸਕੋਗੇ। ਦੂਸਰੀ, ਬੱਚਿਆਂ ਦੇ ਮਾਂ ਪਿਓ ਨੂੰ ਮੇਰੀ ਬੇਨਤੀ ਹੈ, ਅਸੀਂ ਤੁਹਾਡੇ ਕੋਲੋਂ ਫੀਸ ਨਹੀਂ ਮੰਗਦੇ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕੱਪੜੇ ਬਣਾ ਕੇ ਦਿਓ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਰੋਟੀ ਦਾ ਪ੍ਰਬੰਧ ਕਰੋ। ਜੇ ਤੁਸੀਂ ਫੇਰ ਵੀ ਸਾਡੇ ਤੇ ਆ ਕੇ ਰੋਹਬ ਛਾਂਟੋ, ਸਾਡੇ ਬੱਚੇ ਨੂੰ ਐਦਾਂ ਕਹਿਤਾ, ਸਾਡੇ ਬੱਚੇ ਨੂੰ ਐਦਾਂ ਕਰਤਾ, ਇਹ ਬੜੀ ਫਿਰ ਸਾਨੂੰ ਨਾ, ਮੈਂ ਤਾਂ ਪ੍ਰਵਾਨ ਕਰ ਲੈਣਾ, ਮੈਨੂੰ ਪਤਾ ਹੈ, ਪਰ ਜਿਨ੍ਹਾਂ ਨੇ ਇੱਥੇ ਮਿਹਨਤ ਕਰਨੀ ਹੈ, ਸਰਦਾਰ ਰਣਵੀਰ ਸਿੰਘ ਜੀ, ਮਨਾਲਾ ਸਾਹਿਬ, ਜਸਪਾਲ ਸਿੰਘ, ਅਮਿੰਦਰ ਸਿੰਘ, ਪ੍ਰੋਫੈਸਰ ਸਾਹਿਬ, ਹੋਰ ਸਾਰੇ ਜਿੰਨੇ ਵੀ ਸਹਿਯੋਗੀ ਨੇ, ਫਿਰ ਉਹਨਾਂ ਦੇ ਮਨ ਤੇ ਸੱਟ ਵੱਜਦੀ ਹੈ। ਬੱਚਿਓ, ਮੇਰੀ ਹੱਥ ਜੋੜ ਕੇ ਤੁਹਾਨੂੰ ਨਿਮਰਤਾ ਨਾਲ ਬੇਨਤੀ ਹੈ, ਨਾ ਤਾਂ ਬਿਲਡਿੰਗ ਨੂੰ ਨੁਕਸਾਨ ਪਹੁੰਚਾਇਓ, ਨਾ ਕੋਈ ਸਮਾਨ ਖਰਾਬ ਕਰਿਓ, ਨਾ ਬਿਸਤਰੇ ਖਰਾਬ ਕਰਿਓ। ਤੁਹਾਡੇ ਆਪਣੇ ਕਮਰੇ ਜਿਨ੍ਹਾਂ 'ਚ ਤੁਸੀਂ ਰਹਿੰਦੇ ਹੋ, ਉਹ ਕਮਰਿਆਂ ਦੀ ਸਫਾਈ ਤੁਹਾਨੂੰ ਆਪ ਕਰਨੀ ਪਊਗੀ।
ਜਿਸ ਬਿਸਤਰੇ ਬੈੱਡ ਤੇ ਸੌਂਦੇ ਤੁਸੀਂ, ਉਹਨੂੰ ਤੁਹਾਨੂੰ ਆਪ ਸਵਾਰਨਾ ਪਏਗਾ। ਜਿਹੜੇ ਬਾਥਰੂਮ ਤੁਸੀਂ ਨਹਾਉਂਦੇ ਹੋ, ਤੁਹਾਡੀ ਉਸ ਬਾਥਰੂਮ ਸਫਾਈ ਕਰਨੀ ਹੈ। ਮੈਨੂੰ ਕਿਸੇ ਹੋਸਟਲ 'ਚ ਜਾ ਕੇ ਦੱਸ ਦਿਓ ਵੀ ਹਰ ਕਮਰੇ ਵਿੱਚ ਅਟੈਚ ਬਾਥਰੂਮ ਹੋਵੇ, ਸਾਰੇ ਬੱਚਿਆਂ ਨੂੰ ਇਕੱਠੇ ਬਾਥਰੂਮ ਬਣਾਏ ਹੁੰਦੇ, ਉੱਥੇ ਨਹਾਓ ਨਾ ਨਹਾਓ, ਤੁਹਾਡੀ ਮਰਜ਼ੀ ਹੈ। ਅਸੀਂ ਇੰਨਾ ਤਨਦੇਹੀ ਨਾਲ ਮਿਹਨਤ ਕਰਕੇ ਬਿਲਡਿੰਗ ਉਸਾਰੀ ਕੀਤੀ ਹੈ। ਸਰਦਾਰ ਪ੍ਰਭਵੀਰ ਸਿੰਘ ਜੀ ਗੁਰਮੁਖ ਪਿਆਰੇ, ਜਿਨ੍ਹਾਂ ਨੇ ਇਸ ਬਿਲਡਿੰਗ ਨੂੰ ਬਣਾਉਣ ਲਈ ਬੜਾ ਉਦਮ ਕੀਤਾ ਹੈ, ਬੜੀ ਮੇਰੇ ਨਾਲ ਸਹਿਯੋਗ ਦਿੱਤਾ ਹੈ, ਉਹ ਵੀ ਸ਼ਾਇਦ ਇੱਥੇ ਆਏ ਹੋਣਗੇ। ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਸ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸੰਸਥਾ ਗੁਰਮੀਤ, ਇਹ ਆਏ ਨੇ। ਇਹਨਾਂ ਨੂੰ ਪੁੱਛ ਲਿਓ ਅਸੀਂ ਕਿੱਦਾਂ ਝੋਲੀ ਵੱਟ ਕੇ, ਏਦਾਂ ਝੋਲੀ ਅੱਡ ਕੇ ਤੁਹਾਡੇ ਲਈ ਡਾਲਰ ਡਾਲਰ ਮੰਗਦੇ ਹਾਂ।